ਲਓ ਜੀ, ਵੱਡੇ ਵੱਡੇ ਟੱਬ ਧੋ ਹੋ ਰਹੇ। ਲਓ ਜੀ, ਚਾਨਣੀਆਂ ਕਨਾਤਾਂ ਲੱਗ ਚੁੱਕੀਆਂ ਜੀ।
ਰੌਣਕਾਂ ਲੱਗ ਚੁੱਕੀਆਂ ਨੇ, ਰੌਣਕ।
ਤੇ
ਮੁੰਡੇ ਹੀ ਲੋਹੜੀ।
ਆ ਮਿਲੋ ਜੀ ਵਿਕਰਮ ਟੈਂਟ ਹਾਊਸ।
ਹਾਂਜੀ, ਜਰੂਰ ਜੀ, ਸੰਪਰਕ ਕਰੋ।
ਉੱਪਰ ਤੇ ਜਾ ਕੇ ਸੰਪਰਕ ਕਰੋ। ਲਓ ਜੀ, ਸੰਗਤਾਂ ਜਾ ਰਹੀਆਂ ਜੀ। ਲਓ ਜੀ, ਬਾਬਾ ਜੀ ਆ ਗਏ ਆ ਜੀ।
ਲਓ ਜੀ, ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਆ। ਹੁਣ ਲੱਗੇ ਆ ਜੀ ਚਾਨਣੀ ਲਾਉਣ।
ਅੰਦਰ ਚੱਲੋ। ਆਹੋ, ਇੱਧਰ ਇਹ ਖੰਭੇ ਨਾਲ ਕਿੱਡੀ ਕੁ ਰੱਸੀ ਹੈ ਨਾ ਹੈਗੀ, ਵੱਡੀ ਆ। ਖੰਭੇ ਤੱਕ ਚੱਲ ਜਾਊ।
ਆ ਪੁੱਛ ਕੇ ਲਿਆਈਦਾ ਸੀ। ਲਓ ਜੀ, ਨੂਨ ਆ, ਨੂਨ ਆ, ਆ ਦੇਖ ਨੂਨ ਆ।
ਆਹ ਦੀ ਟੋਪੀ ਇੱਥੇ ਲੈ, ਤੈਨੂੰ ਮੈਂ ਪਾ ਦਾਂ।
ਆ ਕਾਕਾ ਕਾਕਾ
ਲੈ, ਤੈਨੂੰ ਟੋਪੀ ਲਪੇਟ ਦਵਾਂ ਇੱਥੇ।
ਉਹ ਸੌਣ ਲੱਗਾ ਵਾ।
ਆਹੋ, ਵੀ ਠੰਡ ਬਾਹਰ।
ਮੇਰਾ ਬੁਰਾ ਹੀ ਹਾਲ ਹੋਇਆ ਪਿਆ। ਕਾਕਾ ਇਹ ਨੂਣ ਆ, ਇਹ ਦੁੱਗੜੂ। ਠੰਡ ਬੜੀ ਆ। ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਆ। ਚਾਨਣੀ ਬੰਨਣ ਲਈ ਲੱਗੇ ਆ ਜੀ 5 6 7 8 9 10 ਜਾਣੇ। ਚਾਨਣੀ ਬੰਨਣ ਲਈ 10 ਜਾਣੇ ਲੱਗੇ ਹੋਆ, 10 ਜਾਣੇ।
ਇਹ ਤਾਂ ਭਰਾਵਾ ਲਪੇਟਿਆ ਹੀ ਰਹਿ।
ਆ ਦੇਖੋ ਜੀ, ਮੁੰਡੇ ਦੀ ਮਾਂ ਨੂੰ ਚੇਤਾ ਆਇਆ ਹੁਣ ਮੁੰਡੇ ਦਾ, ਦੌੜੀ ਆਈ 10 ਘੰਟਿਆਂ ਬਾਅਦ।
ਠੰਡ ਲੱਗਦੀ ਉਹਨੂੰ। ਉਹ
ਹੁਣ ਪਤਾ ਲੱਗਾ ਇਹਨੂੰ ਠੰਡ ਲੱਗਦੀ।
ਲੈ ਤਾਂ ਇਹ ਲੈ ਕਿੱਦਾਂ ਦੇ ਐ ਸਨਵੀਰ।
ਉਹਨਾਂ ਦਾ ਏਦਾਂ ਹੀ ਫਿਰਦਾ ਹੀ ਇਹ। ਹੁਣ ਸੰਵੀਰ ਜੀ ਦਾ ਚੇਤਾ ਆਇਆ ਤੇ ਤੇਰੀ ਮਾਂ ਨੂੰ ਉਦਾਂ ਨੀ ਚੇਤਾ ਆਉਂਦਾ।
ਆ ਜੇਬਾਂ ਦੇ ਕੱਢਦਾ, ਜੇਬਾਂ ਦੇ ਕੱਢਦਾ। ਓਏ ਜੇਬਲੂ।
ਲੋ ਜੀ, ਹੁਣ ਲੱਗਣ ਲੱਗੀ ਆ ਚਾਨਣੀ। ਦੀਦੀ ਤੇਰੇ ਤੁਹਾਡੇ ਉਹਦੀ ਚਾਨਣੀ ਲੱਗਣ ਡਈ ਆ ਜੋਰਾਂ ਸ਼ੋਰਾਂ ਨਾਲ। ਆ ਪ੍ਰੀਤੀ ਉੱਪਰ ਮੂੰਹ ਚੱਕ ਕੇ ਦੇਖਦੀ ਆ, ਉੱਪਰ ਨੂੰ ਮੂੰਹ ਕਰ ਪਹਿਲਾਂ ਦੀਦੀ ਨੀ। ਆਹ ਦੇਖ ਲੈ, ਨੀਂਦ ਹੀ ਨਹੀਂ ਆਉਂਦੀ। ਮੁੰਡਾ ਹਲੇ ਸੋ ਗਿਆ ਦੋ ਤਿੰਨ ਵਾਰੀ, ਇਹਨੂੰ ਨੀਂਦ ਨਹੀਂ ਆਈ।
ਭਰਾਵਾ ਤੇ ਉੱਧਰ ਉਹ ਆ, ਮੈਂ ਉੱਠ ਗਿਆ।
ਕਹਿੰਦੀ, ਮੈਂ ਕਿਹਾ ਮੁੰਡਾ ਫੜ, ਕਹਿੰਦੀ ਨਹੀਂ ਮੈਨੂੰ ਸੰਭਾਲਣਾ, ਕਹਿੰਦੀ ਇਹ ਮੰਮੀ ਦਾ ਚੇਲਾ। ਚੱਲ ਗਈ ਅੰਦਰ।
ਸੌਂਦਾ ਕਾਹਤੋਂ ਨਹੀਂ? ਕੁਛ ਹੁੰਦਾ ਕਾਹਤੋਂ ਨਹੀਂ?
ਖੜਾ ਇੱਕ ਜਣਾ ਉੱਧਰ, ਇੱਕ ਜਣਾ ਉੱਧਰ। ਤੈਨੂੰ ਨੀ ਦਿਖਾਇਆ ਬੰਨੂ, ਤੈਨੂੰ ਦਿਖਾਵਾਂ? ਆ ਸਾਡਾ ਬੰਨੂ ਆ ਜੀ, ਮੇਰਾ ਭਤੀਜਾ। ਇਹ ਕੀ ਲੱਗਦਾ ਮੇਰਾ? ਕਹਿੰਦਾ ਹੈ ਭਾਂਜਾ ਹੱਚ। ਹਾਂ, ਮੇਰਾ ਭਾਂਜਾ, ਉਹ ਵੀ ਮੇਰਾ ਭਾਂਜਾ ਹੀ ਆ। ਇੱਕ ਹੋਰ ਆ, ਪਰ ਉਹ ਕਹਿੰਦਾ ਮੈਨੂੰ ਦਿਖਾਓ ਨਾ। ਆਹ ਰੱਸੀ ਫੜ ਕੇ ਖੜਿਆ।
ਇੱਧਰ ਦੇਖ, ਇੱਕ ਵਾਰੀ ਜੋੜ ਓਦਾਂ ਤਾਰ ਬੰਨੀ ਸਹੀ ਹੋਣੀ ਆ।
ਲਓ ਜੀ, ਚਾਨਣੀ ਬੰਨ ਹੋ ਗਈ, ਚਾਨਣੀ ਬੰਨ ਹੋ ਗਈ। ਕਸ਼ੌਂਕੀ ਗੇੜੀ ਮਾਰਨ ਦਾ ਹਥਿਆਰ ਦਵਾ ਦੇ।
ਬੋਲ।
ਲਓ ਜੀ, ਚਾਨਣੀਆਂ ਕਨਾਤਾਂ ਲੱਗ ਚੁੱਕੀਆਂ ਜੀ।
ਚਾਂਦਨੀਆਂ ਕਦੀਆਂ ਲਾਈਆਂ
ਰੌਣਕਾਂ ਲੱਗ ਚੁੱਕੀਆਂ ਨੇ, ਰੌਣਕ।
ਤੇ
ਤੁਸੀਂ? ਚਾਂਦਨੀਆਂ ਪਾਤੀਆਂ।
ਆ ਮਿਲੋ ਜੀ ਵਿਕਰਮ ਟੈਂਟ ਹਾਊਸ
ਮੁੰਡੇ ਹੀ ਲੋ।
ਹਾਂਜੀ, ਜਰੂਰ ਜੀ, ਸੰਪਰਕ ਕਰੋ।
ਉੱਪਰ ਤੇ ਜਾ ਕੇ ਸੰਪਰਕ ਕਰੋ, ਨਾਲ ਵਰਕਰ ਡਿਜੀਟਲ
ਉਹ ਡੋਲੂ ਵਾਲੇ ਬੱਚਾ ਡੋਲੂਆਂ 'ਚ ਵੱਜੀ ਜਾਂਦਾ।
ਨਾਲ।
ਕਿੱਦਾਂ ਡੋਲੂਗਾ ਇਹ ਬੱਚੇ।
ਇਹ ਪ੍ਰੀਤੀ, ਅਮਨ ਪਹਿਲਾਂ ਇੱਕ ਵਾਰੀ ਆ ਡੋਲੂਆਂ 'ਚ ਵੱਜਿਆ, ਇੱਕ ਵਾਰੀ ਉਹ ਵੱਜਿਆ।
ਓਏ ਬਿੱਕੂ, ਆ ਵੀ ਖਿੱਚ ਕੇ ਬੰਨ ਮਰਜੀ ਮੇਰਾ ਭਰਾ, ਇੱਧਰ ਵੀ ਆ ਗਏ।
ਤੇ ਮਾਲਕ ਇਹ ਆ ਜੀ।
ਇਹ ਮਾਲਕ ਹੀ ਨੌਕਰ ਆ।
ਕਿੰਨੀ ਜਗ੍ਹਾ ਕੰਮ ਚੱਲਦਾ ਭਾਜੀ?
ਖਿੱਚ ਕੇ, ਖਿੱਚ ਕੇ ਬੰਨ ਥੋੜਾ ਜਿਹਾ।
ਕਿੰਨੀ ਆ?
ਹਾਂ,
ਕਿੰਨੇ ਜਣੇ ਕੰਮ ਚੱਲਦਾ?
ਜ਼ੋਰ ਹੋਣਾ ਕੰਮ ਦਾ ਨਾ ਹੁਣ।
ਹਾਂ, ਹੁਣ ਤਾਂ ਸੀਜ਼ਨ ਆ ਨਾ ਭਾਜੀ, ਇਸ ਕਰਕੇ ਫਿਰ ਜ਼ੋਰ ਹੋਣਾ ਨਾ।
ਹਾਂ ਠੀਕ।
ਐ ਅਮਨ, ਅਮਨ, ਆਰੇ ਮਾੜੇ ਕੰਮ ਟੈਂਕੀਆਂ ਲੱਸੀਆਂ ਪਈਆਂ।
ਹਾਂ, Thank you.
ਆਰੇ ਕਿੰਨੀ ਢਿੱਲੀ ਚੱਡੀ ਯਾਰ, ਇੱਥੇ ਬੰਨ ਹੋਣੀ ਯਾਰ।
ਹਾਂ, ਇੱਥੇ ਹੋਣੀ ਆ।
ਹਾਂ, ਏਦਾਂ ਹੋਣੀ।
ਮੈਂ ਕਿਹਾ ਚਾਲਰ ਦਿਸ ਜੂਗੀ ਥੱਲੇ।
ਕੀ ਕੰਮ ਕੀਤਾ ਭਾਜੀ, ਰੱਸੀਆਂ ਦੁਬਾਰਾ ਬੰਨਣੀਆਂ ਪਈਆਂ।
ਹਾਂ
ਖਿੱਚ ਬੋਲ ਨੂੰ ਮਿਲੋ।
ਲਾਈਟ ਤਾਂ ਬੰਦ ਕਰ।
ਆਰੇ ਜਿੱਦਾਂ 5-2 ਮੀਟਰ ਵਾਲੀ ਨੇ ਬਾਤੀ ਤਾਰ ਜਿੱਦਾਂ ਕਿਤੇ ਨਾ ਮੁੱਢਾ ਲੱਗੀ ਹੁੰਦੀ।
ਭਾਈ, ਇੱਕ ਚਾਨਣੀ ਹੋਰ ਚਾਹੀਦੀ ਸੀ
ਉਹ ਬੰਦਾ ਹੋਰ ਹੁੰਦਾ ਬੰਦ
ਲਓ ਜੀ,
ਹਨਾ,
ਵੇ ਉਹਦੇ।
ਹੈਂ
ਇੱਕ ਚਾਨਣੀ ਹੋਰ ਚਾਹੀਦੀ ਸੀ।
ਆਹੋ, ਇੱਕ ਚਾਹੀਦੀ ਆ।
ਆ ਅੱਧਾ ਕਰ, ਇੱਥੇ ਪੁਰਾਣੇ ਕੱਪੜੇ ਉਹਨਾਂ ਦੀ ਬਣਾ ਲਾ। ਹੁਣ ਤਾਂ ਇਹੀ ਹੋਣਾ।
ਉਹ ਹੈਗੀ ਆ ਜਿਹੜੀ ਗੱਡੀ ਉੱਪਰ ਨਹੀਂ ਬੰਨੀ ਦੀ, ਉਹ ਬੰਨਣੀ ਬੰਨਣੀ
ਉਹ ਦੇ ਹੋਰ ਪਾਪਾ ਬੰਦ ਨਹੀਂ ਕਿਹੜੀ
ਕਿਹੜੀ
ਜਿਹੜੀ ਗੱਡੀ ਉਹਦੇ ਉੱਪਰ
ਰੱਸੇ ਕਿੱਥੋਂ ਲੈਣੇ ਹੁਣ
ਆਹ
ਹੈਗੇ 1-2 ਰੁਪਈਏ ਆਪਾਂ ਕਰ ਲੈਣਾ। ਗੱਲ ਪਤਾ ਕਿੱਦਾਂ ਭਾਜੀ, ਇੱਥੇ ਤੱਕ ਕਵਰ ਚਾਹੀਦਾ ਸੀ ਪੂਰਾ, ਵਧੀਆ ਲੱਗਣਾ ਸੀ।
ਆ ਸੋਹਣੀ ਹੋ ਜਾਣੀ।
ਬਾਕੀ I don't know, ਆਪ ਕਰ ਸਕਦੇ ਹੋ।
ਜੇ। ਲਓ ਜੀ, ਆਪਾਂ ਤਾਂ ਉੱਠ ਗਏ ਆ ਜੀ ਤੇ ਬਾਕੀ ਸੰਗਤਾਂ ਸਾਰੀਆਂ ਸੁੱਤੀਆਂ ਆ। ਤੇ ਇਸ ਤਰ੍ਹਾਂ ਹੈਗੀ ਡਾਇਰੈਕਸ਼ਨ। ਤੇ ਮੈਂ ਹੁਣ ਵਿਛਾ ਦੇਵਾਂ ਗੱਦੇ ਸਾਰੇ ਪਾਸੇ, ਤਾਰ ਵੀ ਕਰਾਂ ਸਾਈਡ ਤੇ, ਤੇ ਸੰਗਤ ਵਾਸਤੇ ਤਿਆਰ ਕਰ ਲਈਏ। ਆਹ ਵੀ ਸਿੱਟੇ ਆ ਇੱਥੇ ਵੀ, ਗੱਦੇ ਵੀ ਪਏ ਆ ਇੱਥੇ। ਗੱਦੇ ਗੁੱਦੇ ਵਿਛਾ ਦਈਏ ਥੱਲੇ ਹੁਣ ਆਪਾਂ। ਲਿਫਾਫੇ ਸਿੱਟੇ ਜਾਈਏ ਬਾਹਰ। ਆਪਣੇ ਸਿੱਟਤਾ ਇੱਕ ਆਹ ਇੱਥੇ। ਤੇ ਪ੍ਰਾਹੁਣੇ ਜਿਹੜੇ ਆਪਣੇ ਬਾਕੀ ਆਏ ਨਹੀਂ, ਤੇ ਕਹਿ ਦਿੱਤਾ ਸੀਗਾ ਸਾਰਿਆਂ ਨੇ ਆਉਣਾ, ਬਟ ਆਏ ਨਹੀਂ। ਵੱਡੀ ਸਿਸਟਰ ਆਈ ਆ, ਉਹਨੇ ਚਲੋ ਆਉਣਾ ਹੀ ਸੀਗਾ, ਵੱਡੀ ਆ ਕਿਉਂਕਿ ਉਹਨੇ ਆਉਣਾ ਹੀ ਸੀਗਾ। ਤੇ ਬਾਕੀ ਨਹੀਂ ਕੋਈ ਭੈਣਾਂ ਆਈਆਂ, ਤਿੰਨ ਭੈਣਾਂ ਹੋਰ ਆ, ਉਹ ਵੀ ਨਹੀਂ ਆਈਆਂ। ਤੇ ਇੱਧਰ ਸੁੱਤੇ ਕਿੱਦਾਂ ਆ, ਇੱਧਰ ਥੱਲੇ ਗੱਦੇ ਲਾਤੇ ਆ।
ਆ ਜਾਓ, ਉੱਠ ਜਾਓ, ਉੱਠ ਜਾਓ ਹੁਣ। ਲਾ ਲਈਆਂ ਨੀਂਦਾਂ ਬਥੇਰੀਆਂ, ਉੱਠ ਜਾਓ, ਉੱਠ ਜਾਓ ਫਟਾਫਟ। ਉੱਠੋ, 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 ਉੱਠੋ। ਅੰਮ੍ਰਿਤ ਵੇਲਾ ਹੋ ਗਿਆ, ਰੱਬ ਦਾ ਨਾਮ ਲੈ ਲਓ। ਨਾਨਕ ਨਾਮ ਧਿਆਲੋ ਜੀ ਪ੍ਰਭਾਤ ਫੇਰੀ ਆਈ ਆ। ਲਓ ਜੀ ਸੰਗਤ ਜੀ, ਗੱਦੇ ਉੱਪਰ ਤੇ ਏਦਾਂ ਵਿਛਾ ਤੇ ਇੱਥੇ ਲੱਗ ਜਾਣੀ ਆ, ਇੱਥੇ ਲੱਗ ਜਾਣੀ ਆ। ਉਹ ਤਾਰ ਸਿੱਟ, ਤਾਰ ਬਲਬ ਦੀ ਲੱਗੀ ਨਹੀਂ ਹੈਗੀ ਨਾ, ਖਰਾਬ ਸੀ ਸੱਚੇ। ਹੁਣ ਤੁਹਾਨੂੰ ਮੈਂ ਦਿਖਾਲਦਾ ਕੀ ਕਰਦੇ ਪਏ ਅੰਦਰ ਇਹ। ਇੱਧਰ ਪਾਣੀ ਗਰਮ ਰੱਖਿਆ ਨਹਾਉਣ ਵਾਸਤੇ, ਇੱਥੇ ਪਾਣੀ ਰੱਖਿਆ ਗਰਮ ਨਹਾਉਣ ਵਾਸਤੇ। ਅਮਨ ਨਹਾ ਕੇ ਸੌਂ ਗਈ ਸੀਗੀ, ਉਹ ਨਹਾਤੀ 1:30 ਵਜੇ। ਇਹ ਮੇਰੇ ਵਾਸਤੇ ਰੱਖਿਆ ਆ। ਮੈਂ ਸਾਰਾ
ਇੱਧਰ ਨੂੰ ਸੋਣੀ ਸੀ।
ਕਿੱਧਰ ਨੂੰ?
ਇੱਦਾਂ।
ਲੰਬੇ ਤਰ੍ਹਾਂ ਨੂੰ ਪਾ ਲਾ ਕੁਛ, ਤੈਨੂੰ ਨਾ ਡਾਕਟਰਾਂ ਲੈ ਘੁੰਮਣਾ ਪਏ ਬਾਅਦ ਚ। ਪਾ ਲਾ ਕੋਈ, ਠੰਡ ਆ।
ਪਾਵਾਂਗੀ।
ਤੇ ਉੱਪਰ ਹੀ ਲਾਤੀ ਚਾਨਣੀ ਲਾਤੀ ਸੀਗੀ।
ਪਾਵਾਂਗੀ।
ਗਰਮ ਕੱਪੜਾ ਪਾ ਲਾ, ਜਿੱਲੇ ਮਤਲਬ ਕਿ ਰੈਡੀ ਹੋ ਗਏ ਉਹਲੇ ਪਾ ਲਈ ਆਪਣੀ ਡਰੈਸ ਜਿਹੜੀ ਪਾਉਣੀ ਤੂੰ, ਡਿਜੀਟਲ ਡਰੈਸ ਜਿਹੜੀ ਪਾਉਣੀ ਆ। ਉਹ ਚੁੰਨੀ ਲਾਹਣ ਵਾਲੇ ਦਰਵਾਜ਼ੇ ਤੋਂ। ਨਾਨਕ ਨਾਮ ਧਿਆਲੋ ਜੀ ਪਰਵਾਹ। ਲੇਜ਼ਰ ਵੀ ਲਾ ਦਈਏ ਅੱਜ, ਲੇਜ਼ਰ ਲਾਈਟ ਵੀ ਲਾ ਦਈਏ। ਆ ਲਓ ਜੀ, ਲੇਜ਼ਰ ਲਾਈਟ ਵੀ ਲੱਗ ਗਈ। ਮੈਂ ਲਾਈਟ ਬੰਦ ਕਰਕੇ ਦਿਖਾ ਦਿੰਦਾ ਪ੍ਰੋਸੀਜਰ ਕੀ ਆ। ਲਓ ਜੀ, ਇਸ ਤਰ੍ਹਾਂ ਅਟਰੈਕਸ਼ਨ। ਹਾਂਜੀ, ਆ ਜਾਓ, ਆ ਜਾਓ ਭਗਤ, ਸੁੱਤੇ ਨਹੀਂ ਤਾਂ ਟੇਬਲ ਲੈ ਆ ਮੇਰਾ ਭਰਾ।
ਮੈਂ ਤਾਂ ਸੁੱਤ ਬੈਠ ਕੇ ਉੱਠ ਗਈ। ਹੋਏ ਤੇ ਕਿੱਥੋਂ ਬਣਾ ਕੇ ਲਿਆ ਜੀ?
ਨਹਾ ਕੇ ਆਈਏ।
ਸਿਰ ਸੁਰ ਧੋਤਾ ਮੈਂ।
ਉੱਠੀ ਆਪਾਂ ਇਹ 1:30 ਵਜੇ ਨਹਾਤੀ, ਅੱਧਾ ਘੰਟਾ ਲੰਮੀ ਪਈ ਆ। ਮੈਂ ਤਾਂ ਉਹ ਵੀ ਨਹੀਂ ਪਿਆ। ਮੈਂ ਕਿਹਾ ਜੇ ਮੈਂ ਇੱਕ ਵਾਰੀ ਸੌਂ ਗਿਆ ਮੁੜ ਕੇ ਮੈਨੂੰ ਜਾਗ ਨਹੀਂ ਆਉਣੀ। ਕਹਿੰਦਾ ਉੱਠੇ ਕਿ ਨਹੀਂ ਆ ਤਾਂ।
ਇਦਾਂ ਦਾ ਰੱਖਣੇ ਸੀ, ਤੁਹਾਡਾ ਦਿਮਾਗ ਕਿੱਥੇ ਚੱਲ ਜਾਂਦਾ।
ਆ ਜਾਓ ਵੀ ਮੁੰਡਿਓ, ਆ ਜਾਓ।
ਬੱਲੇ ਬੱਲੇ ਠੰਡ।
ਲਓ ਵੀ ਰਿਸ਼ਤੇਦਾਰ ਸਾਡੇ ਆ ਗਏ ਆ ਸਾਰੇ ਹੀ, ਤੇ ਵੱਡੀ ਭੈਣ ਆਈ ਆ ਇੱਕ, ਬਾਕੀ ਤਿੰਨ ਭੈਣਾਂ ਨਹੀਂ ਪਹੁੰਚੀਆਂ ਤਾਂ ਉਹ ਰਸਤੇ 'ਚ ਘੁੰਮਣ ਡਈਆਂ ਤਾਂ ਕਿਤੇ।
ਲਓ ਵੀ ਸੇਵਾ ਕਰ ਲਓ, ਸੇਵਾ ਦਾ ਮੌਕਾ ਮਿਲਿਆ, ਕਰ ਲਓ ਸੇਵਾ। ਇਹ ਕਰਮ ਵਾਲਿਆਂ ਦੀ ਸੇਵਾ ਮਿਲਦੀ ਆ।
ਇਧਰੋਂ ਲੈਣ ਜੱਸੀ ਲੱਗਣ
ਇੱਧਰ ਇੱਧਰ ਲੰਘਣ ਨੂੰ ਰਹਿਣ ਦੇ ਅਸੀਂ, ਇੱਧਰ ਹੀ ਲਾਣੇ। ਇੱਧਰ ਇੱਧਰ ਮੈਂ ਕਿਹਾ ਲੰਘਣ ਨੂੰ ਸਹੀ ਆ, ਬਹੁਤ ਜਗ੍ਹਾ ਮਗਰ।
ਜਿਹੜੇ ਸੁੱਤੇ ਨਾ ਠਾਲੋ ਗੱਦਿਆਂ ਚੱਕੋ।
ਗੱਦੇ ਚੱਕੋ ਨਾ ਥੱਲੇ। ਬਾਪੂ ਨੂੰ ਪੈ ਲੈਂਦੇ ਲੰਮਾ 10 ਮਿੰਟ। ਆ ਜਾਓ ਹੁਣ, ਬਹੁਤ ਗੇਮਾਂ ਖੇਡ ਲਈਆਂ।
ਜੱਸੀ, ਉਹ ਗੱਦੇ ਗੁੱਦੇ ਫੜਾਓ ਚੱਕ ਕੇ। ਚਲੋ ਉੱਠੋ ਉੱਠੋ।
ਚੱਕੋ, ਚੱਕ ਲਾ।
ਚੱਲ ਚੱਲ ਮਣੀ।
ਆਹ ਰਜਾਈਆਂ ਨਾ ਇਹਦੇ ਉੱਪਰ ਰੱਖ ਦਿਓ।
ਰਜਾਈਆਂ ਇੱਥੇ ਆਹ ਫੜਾ ਗੱਦੇ।
ਆਹ ਉਹ ਪਿਆ ਪ੍ਰਸ਼ਾਦ ਬੇਸਣ ਦਾ, ਤੇ ਆਹ ਡਿਸਪੋਜ਼ੇਬਲ ਗਲਾਸ ਰਸੋਈ ਚ ਲੈ ਆਇਆ ਸੀ ਬੰਨੂ, ਰਸੋਈ ਚ ਲੈ ਜਾ। ਆ ਵੀ ਰਸੋਈ ਚ ਲੈ ਜਾਂਦੇ ਨਾ।
ਉਹ ਫੜਾ।
ਚੱਲ ਚਲੋ ਜੀ, ਚਲੋ ਜੀ, ਚਲੋ। ਇੱਥੇ ਰੱਖ ਦੇ। ਚੱਲ ਇੱਧਰ ਵੀ ਥੱਲੇ ਗੱਦੇ ਲਾਏ ਆਪਣੇ ਵਾਲੇ ਵੀ।
ਆ ਇੱਧਰ ਵੀ ਠਾਲੋ, ਉੱਠੋ। ਓ ਹੈਲੋ
ਮਨਵੀਰ ਅਚਕੀਨਾ ਦਾ ਜਗਵੀਰ
ਮਹਾਵੀਰ।
ਮਹਾਵੀਰ, ਹੈਲੋ, ਮੌਕਾ ਲੈ ਲਓ ਸੇਵਾ ਦਾ।
ਓਏ ਬਿੱਕੂ, ਮੌਕਾ ਲੈ ਸੇਵਾ ਦਾ, ਉੱਠ, ਟਾਈਮ ਹੋ ਗਿਆ, ਹੋਣ ਵਾਲੀ ਆ।
ਪ੍ਰਭਾਤ ਫੇਰੀ ਆ ਗਈ।
ਫੁੱਲ ਕੀਤੇ ਨਹੀਂ ਹਲੇ ਤੁਸੀਂ। ਉਦੋਂ ਕਹਿੰਦਾ ਸੀ ਹੁਣੇ ਉੱਠ ਜਾਣਾ।
ਆ ਸਹਿ ਸਾਡੀ ਉੱਠ ਗਈ ਆ ਜੀ। ਸਹਿ ਲਓ ਜੀ, ਸਹਿ ਸਾਡੀ ਉੱਠ ਗਈ ਆ। ਤੂੰ ਨੀ ਛੇਤੀ ਕਿੱਦਾਂ ਉੱਠ ਗਈ? ਪੇਪਰ ਵੀ ਅੱਜ ਤੇਰਾ,
ਉਹਨੂੰ ਪਤਾ ਹੈ।
ਪੇਪਰ ਪਾ ਕੇ ਲੈ ਦਿਓ।
ਪੇਪਰ ਪਾ ਕੇ ਲੈ ਜਾ। ਉਧਰ ਉਹ ਵੀ ਉੱਠ ਗਈ ਵਿੰਗੀ ਰੇਡੀ ਛੋਟੀ।
ਲੈ ਲੋ। ਔਰ।
ਤੂਫਾਨ
ਦੰਦੀਆਂ ਵੱਢਣ ਵਾਲੀ।
ਤੂਫਾਨ ਉੱਠ ਗਿਆ ਉਧਰ, ਉਹਨੇ ਗੱਦੇ ਕਰ ਦੇਣੇ ਪੁੱਠੇ ਸਾਰੇ। ਉੱਠ ਲੈਂਦੇ, ਉੱਠ ਗਈ ਤਾਂ ਜੇ। ਆ ਜੱਸੂ ਸਾਡੀ ਇੱਥੇ ਲੰਮੀ ਪਈ ਆ। ਇਹ ਬੈ ਰਾਜਿਆਂ ਵਾਲੀ ਨੀਂਦ ਸੌਂਦੀ ਇਹ।
ਉਹ ਸਹੀ ਗੱਲ ਹੈ। ਉਹ ਆ ਜਾ।
ਲਓ ਜੀ,
ਹਲਵਾਈ ਨਹੀਂ ਆਈ ਹਾਲੇ ਤੱਕ।
ਕਿੱਦਾਂ
ਹਲਵਾਈ ਨਹੀਂ ਆਏ ਹਾਲੇ ਤੱਕ।
ਆ ਜਾਣਗੇ?
ਨਹੀਂ, 4 ਵਜੇ ਆਉਣਾ।
4 ਵਜੇ ਆਉਣਾ ਨਹੀਂ ਕਹਿੰਦੇ, ਜਦੋਂ ਸ਼ਬਦ ਪੜ੍ਹਨੇ ਤੋਂ
ਅੱਛਾ,
ਤੇ ਜਿਹੜੇ ਸ਼ਬਦ ਪੜ੍ਹਨੇ ਘਰ ਤੇ ਉਹਲੇ ਆਪਾਂ ਕੱਢ ਦੇਣੇ ਉਹਨੇ ਚਿਰ ਨੂੰ। ਕੱਚੇ ਕਰ ਗਏ ਆ ਪਕੌੜੇ ਉਹ। ਉਧਰ ਉੱਠ ਗਏ ਹੁਣੇ ਮੈਨੂੰ ਲੱਗਦਾ ਗੁਆਂਢੀ। ਆਹ ਦਰੀਆਂ ਜਿੱਥੇ ਟੇਬਲ ਰੱਖਿਆ, ਮੈਂ ਕਹਿੰਦਾ ਉੱਥੇ ਵੀ ਦਰੀਆਂ ਵਿਛਾ ਦਈਏ ਤੇ ਬਾਹਰ ਵੀ ਵਿਛਾ ਦਈਏ।
ਗੱਦਾ ਚੱਕ ਕੇ ਹਾਂ ਵੀ ਜੱਸੀ ਗੱਦੇ ਫੜਾਈਏ।
ਇਹਦੇ ਉੱਪਰ ਕੀ ਵਿਛਾਉਣਾ?
ਬਸ ਦਰੀ ਵਿਛਾ ਦੇ ਇੱਥੇ।
ਕੋਈ ਕੱਪੜਾ ਨਹੀਂ, ਕੋਈ ਚਾਦਰ ਨੀ ਨਵੀਂ ਚੱਕ ਹੀ ਲੈਣੀ ਫੇ।
ਚਾਦਰ।
ਆ ਨਵੀਂ ਚਾਦਰ ਕੱਢ ਲਾ ਕੋਈ ਵਿੱਚੋਂ।
ਚਾਦਰ ਕਿੱਥੋਂ ਕੱਢਾਂ?
ਉਹ ਤੇ ਨਾਲ
ਮੰਮੀ ਦੀ ਚਾਦਰ ਹੈਗੀ ਨਾ।
ਲਓ ਜੀ, ਚਾਦਰ ਆਪਾਂ ਇੱਥੇ ਵਿਛਾ ਦਿੱਤੀ ਆ। ਬਾਬਾ ਜੀ ਦੀ ਫੋਟੋ ਲਗਾ ਦਈਏ। ਨਾਲ ਲਾ ਦੇਣਾ ਯਾਰ ਇਹਦੇ ਇਦਾਂ।
ਆਹੋ, ਆਹ ਫੁੱਲ
ਆ ਇੱਥੇ ਇੱਥੇ ਕੁ ਰੱਖ ਫੇ, ਇੱਥੇ ਕੁ ਰੱਖ ਇੱਦਾਂ।
ਆ ਕਿੱਥੇ ਲਾਉਣੇ?
ਹੈਂ, ਫੋਟੋਆਂ ਰੱਖਣੀਆਂ, ਫੋਟੋ ਤੇ ਰੱਖਣੀ ਆ।
ਕਿੱਥੇ ਲਾਉਣੇ ਆ? ਨਹੀਂ, ਏਦਾਂ ਲਾ ਦੋ ਹਨਾ।
ਲਾਉਣੇ ਇਦਾਂ
ਏਦਾਂ ਲਾ ਕੇ ਇੱਦਾਂ ਫੋਟੋਆਂ ਰੱਖ ਲੈਣੀਆਂ। ਏਦਾਂ ਲਾ ਦੋ। ਥੱਲੇ ਫੁੱਲ ਵਸਾ ਦਾਂਗੇ ਜਿਹੜੇ ਮੈਂ ਕੱਢੇ ਆ।
ਲਾਉਣੇ ਆ। ਮੈਂ ਕਹਿੰਦਾ ਟੇਬਲ ਤੇ ਫੁੱਲ ਰੱਖਦੀ ਆ ਵੀ ਆਲੇ ਦੁਆਲੇ ਨੂੰ। ਹੈਂ,
ਨਹੀਂ, ਇਹ ਲਮਕਾ ਦੋ, ਟੇਬਲ ਤੇ ਆ ਰੱਖਣੇ ਆ।
ਲਓ ਜੀ, ਇੱਧਰ ਫਲਾਵਰ ਜਿਹੜੇ ਹੁਣ ਆਪਾਂ ਕਰਨ ਲੱਗੇ ਆ,
ਟੇਬਲ ਤੇ ਆ ਰੱਖਣੇ ਆ।
ਤਾਜ਼ੇ ਰਹਿਣ ਜਿਹੜੇ ਫਰੈਸ਼, ਉਧਰੋਂ ਤੋੜ ਕੇ ਲੈ ਆਉਣੇ ਹੋਰ ਵੀ ਨਾ।
ਆਹੋ, ਉਹ ਤੋੜ ਕੇ ਲਿਆ, ਉਹ ਵਿਛਾ ਦਾਂਗੇ ਇੱਥੇ।
ਪਹੁੰਚ ਗਈ? ਬਹੁਤ ਆ, ਬਹੁਤ ਆ, ਬਹੁਤ ਆ।
ਵਾਧੂ ਆ।
ਲੜੀ ਲਾਉਣਾ ਮੈਂ।
ਇਹ ਲੋਣੀ
ਟੇਪ ਪਤਾ ਕਿੱਥੇ ਪਈ ਆ? ਟੇਪ।
ਟੇਪ ਨਹੀਂ ਮੇਰੇ ਹੋਣਾ।
ਲਾਓ, ਟੇਪ ਲਾਓ ਇੱਥੇ।
ਲਓ ਜੀ, ਫੋਟੋ ਰੱਖ ਹੋ ਗਈ ਆ।
ਆਹ ਪਈ।
ਪਰਫਿਊਮ, ਟੇਪ ਲਾ ਦੇ। ਲਓ ਜੀ,
ਚੱਲ ਕੁੜੀਏ, ਪਤਾ ਨਹੀਂ ਮੈਨੂੰ ਸਿਰ ਪੀਆਂ ਏਦਾਂ ਮਾੜਾ ਮੋਟਾ ਬਾਤ ਤੁਹਾਨੂੰ।
ਲਓ ਵੀ ਇੱਧਰ ਰੈਡੀ ਹੋ ਗਿਆ ਤਾਂ। ਇੱਧਰ ਨੂੰ ਆ ਜਾ,
ਬਹੁਤ ਬਹੁਤ ਹੇਰਾ ਰਹਿ ਗਿਆ ਜੱਸੂ ਦਾ।
ਇੱਧਰ ਨੂੰ ਮੂੰਹ ਦਿਖਾ ਲੈ ਤੂੰ ਵੀ ਆਪਣਾ
ਮੇਰਾ ਮੂੰਹ ਵੀ ਦੇਖਣਾ ਮੇਰਾ।
ਮੂੰਹ ਤੇਰਾ ਦੇਖਣਾ ਕਿੱਦਾਂ ਦਾ। ਦਿਖਾ ਲਈ ਇੱਧਰ ਨੂੰ ਜਰਾ ਚੰਗੀ ਤਰ੍ਹਾਂ। ਜੀ ਆਪਾਂ ਹੁਣ ਰੈਡੀ ਹੋਣਾ ਆ ਤਾਂ ਪਹਿਲੇ ਆਪਾਂ ਗੱਦੇ ਗੁੱਦੇ ਵਿਛਾ ਲਏ ਆ ਜੀ ਸਾਰੇ, ਤੇ ਬਸ ਸਪੀਕਰ ਲੱਗ ਗਿਆ ਗੁਰਦੁਆਰੇ, ਸੰਗਤ ਆਉਣੇ ਵਾਲੀ ਆ।
ਉਧਰ ਉਧਰ ਉਧਰ।
ਲਓ ਜੀ,
ਨਾ ਕਰ, ਨਾ ਕਰ, ਪਰੇ ਹਟ ਜਾ।
Welcome ਲਿਖ ਹੋਣ ਕਾ ਜੀ। ਲਓ ਜੀ, ਹੁਣ ਆਪਾਂ ਕਰ ਰਹੇ ਹਾਂ ਜੀ ਵੇਟ, ਦੇਖਦੇ ਕਿਸ ਟਾਈਮ ਆਉਂਦੇ ਪਏ ਸੰਗਤ।
ਬੰਦ ਹੀ ਨਹੀਂ ਹੁੰਦੇ ਤਾਂ। ਬਾਬਾ ਕਿੰਨੇ ਕੁ ਚੱਲਣੇ ਆ।
ਲਓ ਜੀ, ਸੰਗਤਾਂ ਜਾ ਰਹੀਆਂ ਜੀ। ਲਓ ਜੀ, ਬਾਬਾ ਜੀ ਆ ਗਏ ਆ ਜੀ। ਲਓ ਜੀ, ਪ੍ਰੋਗਰਾਮ ਹੋ ਗਿਆ ਜੀ ਸਾਰਾ। ਪਕੌੜੇ ਆ ਹੁਣ ਉੱਧਰ ਲੈ ਕੇ ਜਾਣੇ ਆ, ਬਾਕੀ ਸਾਰਾ ਕੁਝ ਹੋ ਗਿਆ ਆ। ਤੇ ਲਓ ਜੀ, ਪ੍ਰੋਗਰਾਮ ਹੋ ਗਿਆ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ। ਤੇ ਗੱਦੇ ਗੁੱਦੇ ਚੱਕ ਦਿੱਤੇ ਹੁਣ, ਸਾਰਿਆਂ ਨੇ ਚਲੇ ਗਏ ਆ।
ਤੇ ਆਹ ਦਰੀਆਂ ਨੂੰ ਮੈਂ ਕਿਹਾ ਥੋੜ੍ਹੀ ਧੁੱਪ ਲੱਗ ਜੂਗੀ। ਤੇ ਉਹ ਭਾਂਡੇ ਸਾਰੇ ਧੋ ਕੇ ਗੁਰਦੁਆਰੇ ਦੇ ਕੇ ਆਉਣੇ ਆ। ਗੱਤੇ ਵੀ ਇੱਧਰ ਰੱਖ ਤੇ ਚੱਕ ਕੇ ਵੀ ਚੱਕ ਤੇ ਬਾਕੀ ਸੌਂ ਗਏ ਆ ਸਾਰੇ ਜਣੇ। ਮੈਂ ਵੀ ਹੁਣ ਰੈਸਟ ਕਰਨ ਲੱਗਾ। ਲਓ ਜੀ, ਦੱਸਿਓ ਜ਼ਰੂਰ ਕਮੈਂਟ ਕਰਕੇ ਕਿੱਦਾਂ ਲੱਗਿਆ ਸਾਡਾ ਮਾੜਾ ਮੋਟਾ ਪ੍ਰੋਗਰਾਮ। ਜ਼ਰੂਰ ਕਮੈਂਟ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਰਮਾਤਮਾ ਦੀ ਕਿਰਪਾ ਨਾਲ ਅੱਗੇ ਤੋਂ ਇਹ ਤੋਂ ਹੀ ਵਧੀਆ ਕਰਾਵਾਂਗੇ। ਤੇ ਅੱਗੇ ਆਪਣੇ ਗੁਰੂ ਰਵਿਦਾਸ ਮਹਾਰਾਜ ਦੀ ਆਉਣੀ ਹੈ ਪ੍ਰਭਾਤ ਫੇਰੀ, ਉਹ ਵੀ ਪਰਮਾਤਮਾ ਦੀ ਕਿਰਪਾ ਨਾਲ ਕਰਾਵਾਂਗੇ। ਤੇ ਤੁਸੀਂ ਸਾਰਿਆਂ ਨੇ ਇੱਦਾਂ ਹੀ ਪਿਆਰ ਕਰਦੇ ਰਹੋ ਜੀ। ਲਓ ਜੀ, ਵੱਡੇ ਵੱਡੇ ਟੱਬ ਧੋ ਹੋ ਰਹੇ ਆ। ਧੋ ਧੂ ਕੇ ਤੇ ਫਿਰ ਗੁਰਦੁਆਰੇ ਦੇ ਕੇ ਆਈਏ, ਗੁਰੂ ਘਰ ਦੇ ਕੇ ਆਈਏ। ਸਰਫ ਅਤੇ ਵਿਮ ਦੇ ਨਾਲ ਧੋ ਰਹੇ, ਸਰਫ ਨਾਲ ਧੋਂਦੇ ਹੁੰਦੇ ਤਾਂ ਇਹ। ਸਰਫ ਲਿਆਂਦੀ ਸੀ, ਉੱਧਰ ਪਈ ਆ ਖਰੇ। ਹਾਂਜੀ, ਲਓ ਜੀ, ਹੁਣ ਆਪਾਂ ਸਾਰਾ ਕੁਝ ਸਮਾਨ ਜਿਹੜਾ ਹੈਗਾ ਆ ਉਹ ਚੱਕ ਲਿਆ ਆ ਤੇ ਚਾਨਣੀ ਲਾਉਣੀ ਆ, ਜਾਂ ਚਾਨਣੀ ਲਾਉਣੀ ਸੱਚ, ਚਾਨਣੀ ਵੀ ਨਾਲ ਹੀ ਦੇਣੀ ਆ। ਤੇ ਚਾਨਣੀ ਲਾਉਣ ਲੱਗਾ ਮੈਂ, ਧੁੱਪ ਜੀ ਬੜੀ ਰੰਗੀ ਤੇ ਬੜਾ ਕਾਲਾ ਆਉਣ ਦੇ ਮੇਰੇ ਕੋਲ। ਤੇ ਇਦਾਂ ਕੀਤਾ ਹੁਣ ਇਹ ਸਟਾਈਲ ਅਮਨ ਨੇ ਕੀਤਾ ਇਹ, ਕਹਿੰਦੀ ਅਰਜਨ ਢਿੱਲੋਂ, ਅਰਜਨ ਢਿੱਲੋਂ ਬਣਾਉਣਾ ਕਹਿੰਦੀ ਆਪਣੇ ਘਰ ਵਾਲੇ ਨੂੰ ਮੈਂ ਹੈਂ। ਤੇ ਚਾਨਣੀ ਲਾ ਦਈਏ ਹੁਣ ਤੇ, ਨਹੀਂ ਤਾਂ ਫੇਰ ਦੇ ਕੇ ਆਈਏ ਉਹਨਾਂ ਨੂੰ ਸਾਰਾ ਕੁਝ, ਗੱਦੇ ਵੀ ਦੇਣੇ ਆ, ਚਾਨਣੀ ਵੀ ਦੇਣੀ ਆ, ਤੇ ਲਾ ਕੇ ਤੇ ਫਿਰ ਆਪਾਂ ਆਈਏ। ਚਲੋ।
ਨਾਲ ਉਹ।
ਹੋਣ ਆਵੀਂ ਬਾਬਾ ਨਾਨਕਾ ਤੂੰ।